ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਅੱਜ ਪੰਜਾਬ ਵਾਸਤੇ ਬਹੁਤ ਵੱਡਾ ਦਿਨ ਹੈ ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਕੁਮਾਰ ਰਾਹੁਲ ਜੀ ਔਰ ਸਈਮ ਅਗਰਵਾਲ ਜੀ ਐਸਐਚਏ ਦੇ ਸੀਓ ਔਰ ਅੱਜ ਜਿਹੀ ਯੂਨੀਵਰਸਲ ਹੈਲਥ케ਅ ਪਰਿਵਾਰ ਦੇ 3 ਕਰੋੜ ਲੋਕਾਂ ਲਈ 65 ਲੱਖ ਪਰਿਵਾਰਾਂ ਵਾਸਤੇ 10 ਲੱਖ ਦਾ ਬੀਮਾ ਹਰ ਪਰਿਵਾਰ ਵਾਸਤੇ ਔਰ ਇਹਦੇ ਵਿੱਚ ਜਿਹੜੇ ਕਾਰਡ ਬਣਨਗੇ ਉਹ ਸਾਰਿਆਂ ਦੇ ਬਣਨਗੇ ਜੇ ਪਰਿਵਾਰ ਦੇ ਵਿੱਚ 5 ਮੈਂਬਰ ਹੈ 6 ਮੈਂਬਰ ਹੈ 8 ਮੈਂਬਰ ਹੈ ਜਿੰਨੇ ਵੀ ਆ ਉਹਦੇ ਵਿੱਚ ਕੋਈ ਫੈਮਿਲੀ ਦੀ ਲਿਮਟ ਨਹੀਂ ਰੱਖੀ ਅਸੀ ਜਿੰਨੇ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੈ ਸਾਰਿਆਂ ਦਾ ਇੰਡੀਵਿਜੂਅਲ ਕਾਰਡ ਬਣੇਗਾ ਔਰ ਯੂਨੀਵਰਸਲ ਹੈਲਥ ਕੇਅਰ ਕੇ ਤੁਸੀਂ ਜਾ ਕੇ ਜਿੰਨੇ ਤੁਹਾਡੇ ਸਰਕਾਰੀ ਹਸਪਤਾਲ ਚੋਂ ਦਾ ਕਰਾਈ ਸਕਦੇ ਹੋ ਲੇਕਿਨ ਜਿਹੜੇ ਸਾਡੇ ਕੋਲੇ ਪੈਨਡਡ ਹਸਪਤਲ ਹੈਗੇ ਆ ਜਿਹੜੇ 500 ਤੋਂ ਜ਼ਿਆਦਾ ਹੈਗੇ ਉਹਨਾਂ ਦੇ ਵਿੱਚ ਆ ਕੇ ਵੀ ਇਲਾਜ ਕਰਾ ਸਕੋਗੇ ਔਰ ਇਹਦੇ ਵਿੱਚ ਕੋਈ ਇਨਕਮ ਦਾ ਜਾਂ ਹੋਰ ਕੋਈ ਕਰਾਈਟੇਰੀਆ ਨਹੀਂ ਹੈ ਸਿਰਫ ਤੇ ਸਿਰਫ ਤੁਹਾਡੇ ਕੋਲੇ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਉਸ ਫੈਮਿਲੀ ਦੇ ਵੀ ਜਿਹੜੇ ਮੈਂਬਰ ਅਡਲਟ ਮੈਂਬਰਸ ਆ ਉਹਨਾਂ ਕੋਲੇ ਵੋਟਰ ਕਾਰਡ ਤੇ ਆਧਾਰ ਕਾਰਡ ਔਰ ਇਹਦੇ ਵਾਸਤੇ ਅਸੀਂ ਜਿਹੜੀ ਸ਼ੁਰੂਆਤ ਕਰ ਰਿਹਾ ਜੋ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਅਨਾਉਂਸਮੈਂਟ ਕਰ ਚੁੱਕਿਆ ਉਹ ਤਰਨਤਾਰਨ ਸਾਹਿਬ ਤੋਂ ਔਰ ਬਰਨਾਲੇ ਤੋਂ ਹੋ ਰਹੀ ਹੈ ਉਹਦੇ ਜਿਹੜੇ ਸਾਡੇ ਕੈਂਪ ਲੱਗਣਗੇ ਉਹ ਹੁਣ ਲੋਕੇਸ਼ਨ ਵਾਦ ਕੇ 132 ਹੋ ਚੁੱਕੇ ਆ 132 ਜਗ੍ਹਾ ਤੇ ਕੈਂਪ ਲੱਗਣਗੇ ਜਿਹੜਾ ਤੁਹਾਡਾ ਨਜ਼ਦੀਕ ਦਾ ਨੀਰੈਸਟ ਕੈਂਪ ਹੋਏਗਾ ਤੁਸੀਂ ਉੱਥੇ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਜਾਣਾ ਔਰ ਸਾਰੇ ਆਪਣੇ ਜਿੰਨੇ ਫੈਮਿਲੀ ਮੈਂਬਰ ਆ ਸਾਰਿਆਂ ਦੀ ਡਿਟੇਲ ਦੇ ਕੇ ਉਹਨਾਂ ਸਾਰਿਆਂ ਦੇ ਕਾਰਡ ਜਿਹੜੇ ਹੈਗੇ ਰਜਿਸਟ੍ਰੇਸ਼ਨ ਕਰਾਣੀਆਂ ਤੁਹਾਨੂੰ ਨਾਲ ਦੀ ਨਾਲ SMS ਦਾ ਮੈਸੇਜ ਆ ਜਾਏਗਾ ਔਰ ਤੁਹਾਨੂੰ ਰਸੀਦ ਮਿਲੇਗੀ ਤੇ ਇਹ ਸਾਡਾ ਜਿਹੜਾ ਪਾਇਲਟ ਹੈ ਇਹ ਸਾਡਾ ਸ਼ੁਰੂ ਹੋ ਗਿਆ ਤੇ ਬਹੁਤ ਜਲਦੀ ਜਿਹੜੀਆਂ ਬਾਕੀ ਦੀਆਂ ਇਹਦੀਆਂ ਫਾਰਮੈਲिटीज ਆ ਪੂਰੀਆਂ ਕਰਕੇ ਜਿਹਦੇ ਵਿੱਚ ਜਿਹੜਾ ਸੈਂਟਰ ਦੀ ਆਲਰੇਡੀ ਐਗਜ਼ਿਸਟਿੰਗ ਸਕੀਮ ਹੈ ਉਹਦੇ ਜਿਹੜਾ ਸਿਹਤ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਹੈ ਔਰ ਉਹ ਸਕੀਮ ਦੇ ਨਾਲ ਦੀ ਇੰਟੀਗ੍ਰੇਸ਼ਨ ਹੋਣੀ ਹੈ ਤੇ ਥੋੜਾ ਜਿਹਾ ਜਿਹੜਾ ਫਲਡਸ ਕਰਕੇ ਸਾਨੂੰ ਦਿੱਕਤ ਆਈ ਹੈ ਕਿਉਂਕਿ ਅਸੀਂ ਸਾਰੇ ਜਿਹੜਾ ਸਾਡਾ ਜਿੰਨੇ ਵੀ ਸਟੇਟ ਮੈਚਰੀ ਸੀ ਉਹ ਕਲਰਸ ਨਾਲ ਬਿਜ਼ੀ ਹੋ ਵੀ ਸੀ ਤੇ ਇਹ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਸ਼ੁਰੂਆਤ ਕਰਾਤੀ ਆ ਅੱਜ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੈ ਤੋ ਮੈਂ ਤਰਨਤਾਰਨ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕੋਈ ਕਾਲੀ ਨਹੀਂ ਕਰਨੀ ਜੀ ਉੱਥੇ ਰਸ਼ ਹੋਏਗਾ ਇਹ ਲਗਾਤਾਰ ਜਿੰਨੀ ਦੇਰ ਸਾਰੇ ਬੰਦਿਆਂ ਦੀ ਰਜਿਸਟ੍ਰੇਸ਼ਨ ਹੀ ਹੋ ਜਾਂਦੀ ਸਾਡੀਆਂ ਟੀਮਾਂ ਉੱਥੇ ਜਿਹੜੀਆਂ ਹੈਗੀਆਂ 132 ਟੀਮਾਂ ਕੰਮ ਕਰਨਗੀਆਂ ਕਿ ਤੁਸੀਂ ਆਪਣੇ ਨੀਗੇਸਟ ਸਟੇਸ਼ਨ ਤੇ ਜਾਓ ਆਪਣਾ 10 ਲੱਖ ਰੁਪਏ ਦਾ ਜਿਹੜਾ ਹੈਗਾ ਕੈਸ਼ਲੈਸ ਸਕੀਮ ਹੈ ਤੁਸੀਂ ਸਿਰਫ ਆਪਣਾ ਕਾਰਡ ਲੈ ਕੇ ਜਾਣਾ ਕੋਈ ਬਿਮਾਰੀ ਹੋਵੇ ਸਾਰੀਆਂ ਬਿਮਾਰੀਆਂ ਦਾ ਇਹਦੇ ਵਿੱਚ ਇਲਾਜ ਹੋਏਗਾ ਤੇ ਉਹ ਕਿਸੇ ਵੀ ਅੰਪਾਇਰਡ ਹਸਪੀਟਲ ਵਿੱਚ ਜਾਂ ਕਿਸੇ ਗਵਰਨਮੈਂਟ ਹਸਪੀਟਲ ਜਾ ਕੇ ਆਪਣਾ ਇਲਾਜ ਕਰ ਸਕੋਗੇ ਇਹਦੇ ਨਾਲ ਜਿਹੜੇ ਪੰਜਾਬ ਦੇ ਲੋਕ ਐ ਏਮਸ ਦੀ ਸਟੱਡੀ ਹੋਈ ਸੀ ਜਿਹੜੀ ਆਊਟ ਆਫ ਪਾਕਟ ਐਕਸਪੈਂਸਸ ਔਨ ਹੈਲਥ ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ ਉਹਨੂੰ ਉਹਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਤੇ ਲੋਕ ਕਰਜ਼ਾਈ ਹੋ ਜਾਂਦੇ ਸੀ ਲੋਕਾਂ ਦੇ ਘਰ ਵਿਕ ਜਾਂਦੇ ਸੀ ਲੋਕਾਂ ਦੀ ਜ਼ਮੀਨ ਵਿਕ ਜਾਂਦੀ ਸੀ ਗਾਹਣੇ ਘੱਟੇ ਸਾਰੇ ਵਿਕ ਜਾਂਦੇ ਸੀ ਤੇ ਉਸ ਤੋਂ ਲੋਕ ਬਚਣਗੇ ਕਰਜ਼ਾਈ ਹੋਣ ਤੋਂ ਬਚਣਗੇ ਔਰ ਉਹਨਾਂ ਨੂੰ ਕੋਈ ਸਟ्रेस ਨਹੀਂ ਹੋਏਗਾ ਟੈਨਸ਼ਨ ਨਹੀਂ ਹੋਏਗੀ ਚਿੰਤਾ ਨਹੀਂ ਹੋਏਗੀ ਉਹਨਾਂ ਨੇ ਬੈਸਟ ਸੈਂਟਰ ਦੇ ਵਿੱਚ ਆ ਕੇ ਆਪਣਾ ਇਲਾਜ ਕਰਾ ਸਕਣਗੇ ਕੈਸ਼ਲੈਸ ਸਕੀਮ ਹੈ ਬਹੁਤ ਵਧੀਆ ਸਕੀਮ ਹੈ ਔਰ ਸਾਰੇ ਪੰਜਾਬ ਦੇ 3 ਕਰੋੜ ਲੋਕਾਂ ਨੂੰ ਮਦਦ ਜੀ ਸਵਾਲ ਕਰ ਲਿਆ ਹਾਂਜੀ ਤਾਂ ਕੱਲ ਸੀਐਮ ਸਾਹਿਬ ਨੇ ਵੀ ਕੁਝ ਗੱਲਾਂ ਨਸੀਆਂ ਸੀ ਇਸ ਬਾਰੇ ਥੋੜੀ ਜਿਹੀ ਕਲੈਰੀਫਿਕੇਸ਼ਨ ਚਾਹੀਦੀ ਹੈ ਕਿ ਇੱਕ ਪਰਿਵਾਰ ਦੇ ਲਈ 10 ਲੱਖ ਦੀ ਸਕੀਮ ਹੈਗੀ ਹੈ ਕਿ ਹਰ ਇੱਕ ਇੰਡੀਵਿਜੂਅਲ ਲਈ ਈਚ 10 ਲੱਖ ਦੀ ਸਕੀਮ ਪਰਿਵਾਰ ਵਾਸਤੇ ਪਰਿਵਾਰ ਵਾਸਤੇ 10 ਲੱਖ ਦੀ ਸਕੀਮ ਹੈਗੀ ਹੈ ਇਹ ਲੇਕਿਨ ਉਹਦੇ ਵਿੱਚ ਜੇ ਵੀ ਜਿਹੜਾ ਵੀ ਇੱਕ ਦੇਸਪੋਸ ਪਹਿਲਾਂ ਇੱਕ ਮੈਂਬਰ ਨੂੰ ਲੋਡ ਪਈਆ ਦੂਜੇ ਨੂੰ ਵੀ ਟੋਟਲ ਜਿਹੜਾ ਕਵਰ ਹੈਗਾ ਦੈਟਸ ਫਾਰ ਦਾ ਫੈਮਿਲੀ ਔਰ ਹਰ ਸਾਲ ਹੈਗਾ ਹਰ ਸਾਲ ਹਰ ਸਾਲ